ਅਸੀਂ ਉਰੇ ਦਸ ਕੁ ਵਜੇ ਆਏ ਹਾਂ, ਉਰੇ ਅੱਗ ਲੱਗੀ ਰਹੀ, ਉਹ ਤੀਹ ਪੈਂਤੀ ਬੰਦੇ ਉਰੋਂ ਨਿਕਲ ਕੇ ਭੱਜੇ ਨੇ ਜੀ ਉਰੋਂ। ਤੇ ਬਰੂਦ ਭਰ ਕੇ ਇਹ 'ਚ ਬੰਬ ਬਣਾ ਬਣਾਇਆ ਜਾਂਦਾ ਸੀ ਇਹ 'ਚ। ਆਹ ਦੇਖੋ ਕਿੰਨਾ ਮਾਲ ਪਿਆ। ਇਹ ਬਹੁਤ ਬੜੀ ਫੈਕਟਰੀ ਦੀ ਇਹ, ਮਾੜੀ ਮੋਟੀ ਫੈਕਟਰੀ ਨਹੀਂ ਤੀ ਇਹ। ਚਲੋ ਰੱਬ ਦਾ ਬਚੋ ਰਹਿ ਗਏ, ਸਿਲੰਡਰ ਪਏ ਰਹਿੰਦੇ ਫਿਰ ਜ਼ਿਆਦਾ ਅੱਗ ਵੱਧ ਵਾਧਾ ਵੱਧ ਜਾਂਦਾ ਜੀ। ਸਾਲ ਤੋਂ ਕਾ- ਸਾਲ ਤੋਂ ਚੱਲ ਰਿਹਾ ਜੀ ਕੰਮ ਇਹ।
ਜਿੰਦਾ ਲੱਗਿਆ ਹੋਇਆ ਸੀ ਤਬੇਲੇ ਨੂੰ?
ਨਹੀਂ, ਸਾਡੇ ਆਉਂਦੇ ਨੂੰ ਤਾਂ ਪਬਲਿਕ ਇਕੱਠੀ ਹੋਈ ਸੀਗੀ, ਗੇਟ ਖੁੱਲ੍ਹੇ ਸੀ।
ਰੋਜ਼ ਹੀ ਉਰੇ ਲੇਬਰ ਵਧੀਆ ਤਗੜਾ ਕੰਮ ਕਾਰ ਤਾ ਜੀ ਉਰੇ।
ਸਤਿ ਸ਼੍ਰੀ ਅਕਾਲ ਜੀ। malerkotla ਮਾਨਾ ਵਾਲੇ ਫਾਟਕ ਤੇ ਖੜੇ ਆ, ਜਿੱਥੇ ਮੱਝਾਂ ਗਊਆਂ ਵਾਲਾ ਤਬੇਲਾ ਹੈ, ਪਰ ਤਬੇਲੇ ਦੇ ਵਿੱਚ ਕੀ ਕੀ ਕੰਮ ਚੱਲ ਰਿਹਾ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਵਾਂਗੇ, ਹੁਣ ਨਜ਼ਰ ਵੀ ਆਊਗਾ ਤੁਹਾਨੂੰ। ਉਰੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਜਿੱਥੇ ਮੱਝਾਂ ਵਾਲਾ ਗਊਆਂ ਵਾਲਾ ਤਬੇਲਾ ਸੀ। ਮੱਝਾਂ ਗਊਆਂ ਤਾਂ ਹੈ ਨਹੀਂ ਸੀ, ਪਰ ਮ- ਮੱਝਾਂ ਗਊਆਂ ਵਾਲੇ ਤਬੇਲੇ ਦੇ ਵਿੱਚ ਨਜਾਇਜ਼ ਤੌਰ ਤੇ ਜਿੱਥੇ ਬੰਬ ਪਟਾਕੇ ਬਣਾਏ ਜਾਂਦੇ ਸੀ ਉਰੇ, ਔਰ ਬੰਬ ਪਟਾਕੇ ਤਿਆਰ ਕੀਤੇ ਜਾਂਦੇ ਸੀ, ਜਿਸ ਨੂੰ ਕਹਿੰਦੇ ਨੇ ਬੀੜੀ ਬੰਬ। ਬੀੜੀ ਬੰਬ ਤਿਆਰ ਕੀਤੇ ਜਾਂਦੇ। ਅੱਜ ਸਵੇਰੇ ਨੌ ਵਜੇ, ਤਕਰੀਬਨ ਨੌ ਵਜੇ ਇਸ ਫੈਕਟਰੀ, ਪਟਾਕਾ ਫੈਕਟਰੀ ਕਹਿ ਸਕਦੇ ਹਾਂ, ਇਸ ਪਟਾਕਾ ਫੈਕਟਰੀ ਦੇ ਵਿੱਚ ਕਿਤੇ ਨਾ ਕਿਤੇ ਅੱਗ ਲੱਗ ਗਈ ਔਰ ਅੱਗ ਇੰਨੀ ਭਿਆਨਕ ਸੀ ਕਿ ਸਾਰਾ ਜਿੰਨਾ ਵੀ ਉਰੇ ਬੰਬ ਪਟਾਕਾ ਸਟਾਕ ਸੀ ਉਹ ਸਾਰਾ ਫੁੱਕ ਗਿਆ ਔਰ ਆਲੇ ਦੁਆਲੇ ਦੇ ਲੋਕਾਂ ਨੇ ਉਰੇ ਆ ਕੇ ਅੱਗ ਬੁਝਾਈ। ਲੋਕਾਂ ਦੇ ਦੱਸਣ ਦੇ ਮੁਤਾਬਕ ਉਰੇ ਤੀਹ ਤੋਂ ਪੱਚੀ ਤੋਂ ਤੀਹ ਬੰਦੇ ਜਿਹੜੇ ਉਰੇ ਬਾਹਰੋਂ ਆਏ ਹੋਏ ਨੇ, ਬਿਹਾਰ ਤੋਂ ਕੰਮ ਕਰਦੇ ਸੀਗੇ ਔਰ ਔਰ ਸਾਰੇ ਜਦੋਂ ਅੱਗ ਲੱਗੀ ਤਾਂ ਸਾਰੇ ਬੰਦੇ ਜਿੰਨੇ ਵੀ ਸੀ ਉਹ ਭੱਜ ਗਏ ਔਰ ਸੱਤ ਅੱਠ ਸਿਲੰਡਰ ਲੈ ਕੇ ਚਲੇ ਗਏ ਉਰੋਂ। ਤੁਹਾਨੂੰ ਦਿਖਾ ਦਿੰਦੇ ਹਾਂ, ਤਸਵੀਰਾਂ ਦੇ ਵਿੱਚ ਨਜ਼ਰ ਆਊਗਾ ਕਿ malerkotla ਦੇ ਵਿੱਚ ਜਿੱਥੇ ਗਊਆਂ ਮੱਝਾਂ ਵਾਲੇ ਤਬੇਲੇ ਨੇ, ਉੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੰਬ ਤਿਆਰ ਕੀਤੇ ਜਾਂਦੇ ਨੇ। ਜੀ ਹਾਂ, ਇਹ ਉਹੀ ਨੇ ਬੰਬ ਜਿਹਨੂੰ ਕਹਿੰਦੇ ਨੇ ਬੀੜੀ ਬੰਬ। ਬੀੜੀ ਬੰਬ ਤਿਆਰ ਕੀਤਾ ਹੋਇਆ। ਇਸ ਫੈਕਟਰੀ ਨੂੰ ਫੈਕਟਰੀ ਨੂੰ ਕਹਿ ਸਕਦੇ ਹਾਂ ਅੱਗ ਲੱਗ ਚੁੱਕੀ ਹੈ ਔਰ ਛੋਟੇ ਛੋਟੇ ਬੰਬ ਇਸ ਇਹਨਾਂ ਡੱਬੀਆਂ ਦੇ ਵਿੱਚ ਪੈਕ ਕਰਕੇ ਗਾਹਾਂ ਭੇਜੇ ਜਾਂਦੇ ਨੇ। ਜੀ ਹਾਂ, ਦੇਖਣ ਨੂੰ ਤਾਂ ਇਹ ਮੱਝਾਂ ਗਊਆਂ ਵਾਲੀਆਂ ਕੁੰਡੀਆਂ ਲੱਗ ਰਹੀਆਂ ਤੁਹਾਨੂੰ ਨਜ਼ਰ ਆ ਰਹੀਆਂ, ਜਿੱਥੇ ਪਾਣੀ ਚਮੱਚੇ ਬਣੇ ਹੋਏ ਨੇ, ਪਰ ਉਰੇ ਬੰਬ ਤਿਆਰ ਕੀਤੇ ਜਾਂਦੇ ਸੀ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਵੀ ਆਹ ਪੀਪੀ ਵੀ ਪਈ ਹੈ, ਇਹਦੇ ਵਿੱਚ ਕੈਮੀਕਲ ਹੈ ਕੋਈ ਜੋ ਇਸ ਬੰਬਾਂ ਦੇ ਵਿੱਚ ਤਿਆਰ ਕਰਨ ਦੇ ਵਿੱਚ ਇਸਤੇਮਾਲ ਹੁੰਦਾ ਸੀ। ਕੈਮੀਕਲ ਦੀਆਂ ਪੀਪੀਆਂ ਪਈਆਂ ਨੇ। ਜੀ ਹਾਂ, ਡੱਬੀਆਂ ਵਗੈਰਾ।
ਜੇ ਬਰੂਦ ਭਰ ਕੇ ਇਹ 'ਚ ਬੰਬ ਬਣਾ ਬਣਾਇਆ ਜਾਂਦਾ ਸੀ ਇਹ 'ਚ। ਆਹ ਦੇਖੋ ਕਿੰਨਾ ਮਾਲ ਪਿਆ। ਇਹ ਬਹੁਤ ਬੜੀ ਫੈਕਟਰੀ ਦੀ ਇਹ, ਮਾੜੀ ਮੋਟੀ ਫੈਕਟਰੀ ਨਹੀਂ ਤੀ ਇਹ।
ਇਹ ਕਿਹਦਾ ਤਬੇਲਾ ਹੈ ਜੀ?
ਇਹ ਤਾਰੀ ਗੁੱਜਰ ਦਾ ਤਬੇਲਾ ਜੀ।
ਹੂੰ।
ਤੇ ਅੱਗੇ ਜਦ ਅਸੀਂ ਉਰੇ ਦਸ ਕੁ ਵਜੇ ਆਏ ਹਾਂ, ਉਰੇ ਅੱਗ ਲੱਗੀ ਰਹੀ, ਉਰੋਂ ਤੀਹ ਪੈਂਤੀ ਬੰਦੇ ਉਰੋਂ ਨਿਕਲ ਕੇ ਭੱਜੇ ਨੇ ਜੀ ਉਰੋਂ।
ਹੂੰ।
ਤੇ ਸੱਤ ਅੱਠ ਉਹਨਾਂ ਨੇ ਸਿਲੰਡਰ ਚੱਕੇ ਨੇ। ਇਹ ਸਾ- ਇੱਕ ਦਫਾ ਪਹਿਲਾਂ ਵੀ ਉਰੇ ਅੱਗ ਲੱਗੀ ਸੀ, ਜਦ ਵੀ ਕੁਛ ਉਹ ਨਹੀਂ ਹੋਇਆਗਾ। ਹੁਣ ਇਹ ਫੇਰ ਅੱਗ ਲੱਗੀ ਉਰੇ, ਖਾਸੀ ਲੱਗ ਗਈ ਹੈ। ਜੇ ਸਿਲੰਡਰ ਪਏ ਰਹਿੰਦੇ, ਚਲੋ ਰੱਬ ਦਾ ਬਚੋ ਰਹਿ ਗਏ, ਸਿਲੰਡਰ ਪਏ ਰਹਿੰਦੇ ਫਿਰ ਜ਼ਿਆਦਾ ਅੱਗ ਵੱਧ ਵਾਧਾ ਵੱਧ ਜਾਂਦਾ ਜੀ।
ਕਿਹਦਾ ਤਬੇਲਾ ਹੈ?
ਤਾਰੀ ਗੁੱਜਰ ਦਾ ਜੀ, ਮਲੇਰ ਚੋਂ।
ਤੁਸੀਂ ਤੁਸੀਂ ਉਹਨੂੰ ਰੋਕਿਆ ਨਹੀਂ?
ਉਹਨੂੰ ਹੀ ਪਹਿਲਾਂ ਜਦ ਆਇਆ ਸੀ ਪਰਚਾ, ਪਹਿਲਾਂ ਤਾਂ ਆਪਾਂ ਨੂੰ ਪਤਾ ਨਹੀਂਗਾ, ਹੁਣ ਫਿਰ ਦੁਬਾਰਾ ਤੋਂ ਫਿਰ ਬਹੁਤ ਬੜੀ ਅੱਗ ਲੱਗੀ ਹੈ ਜੀ ਉਰੇ ਦੁਬਾਰਾ।
ਵੀ ਉਰੇ ਪਹਿਲਾਂ ਵੀ ਅੱਗ ਲੱਗੀ ਉਰੇ?
ਪਹਿਲਾਂ ਵੀ ਅੱਗ ਲੱਗੀ ਸੀ ਇੱਕ ਦਫਾ।
ਕੀ ਬਣਦਾ ਸੀ ਉਰੇ?
ਇਹ ਉਰੇ ਬੰਬ ਬਰੂਦ ਬਣਦੇ ਨੇ, ਪੜਾਕਾ ਬਣਦਾ ਉਰੇ। ਇਹ ਲੋਕਾਂ ਨੂੰ ਐਂ ਦੀ ਉਰੇ ਡੰਗਰ ਨੇ। ਇਹ ਜਦ ਹੋਇਆ ਸਾਲ ਤੋਂ ਕਾ ਸਾਲ ਤੋਂ ਚੱਲ ਰਿਹਾ ਜੀ ਕੰਮ ਇਹ, ਬੰਬ ਬਰੂਦ ਐਂ ਚੱਲਦਾ।
ਹੂੰ
ਇੱਕ ਦਫਾ ਪਹਿਲਾਂ ਅੱਗ ਲੱਗੀ, ਜਦ ਵੀ ਖਾਸਾ ਹੋਇਆ ਸੀ, ਹੁਣ ਫੇਰ ਅੱਗ ਲੱਗ ਗਈ।
ਕਿੰਨੇ ਬੰਦੇ ਕੰਮ ਕਰਦੇ ਸੀ ਉਰੇ?
ਉਰੇ ਘੱਟੋ ਘੱਟ ਤੀਹ ਪੈਂਤੀ ਬੰਦੇ ਕੰਮ ਕਰਦੇ ਸੀ।
ਹੂੰ ਮਹੱਲੇ ਵਾਲਿਆਂ ਨੇ ਕਦੇ ਇਤਰਾਜ਼ ਨਹੀਂ ਜਤਾਇਆ?
ਬੰਦੇ ਉਹਨਾਂ ਨੂੰ ਕਹਿੰਦੇ, ਹੁਣ ਜਿਹਨਾਂ ਤਬੇਲਾ ਸੀ ਉਹਨਾਂ ਨੂੰ ਕੀ ਕਹਿੰਦੇ ਫਿਰ, ਅਗਲਾ ਤਾਂ ਬੰਦਾ ਮੂਹਰੋਂ ਤਕੜਾ ਥਾ ਜੀ, ਤਾਂ ਕਰਕੇ ਬਸ ਚੁੱਪ ਕਰ ਗਏ।
ਹੂੰ ਕਾਫੀ ਭਿਆਨਕ ਅੱਗ ਲੱਗੀ ਹੋਈ ਸੀ।
ਹਾਂ, ਕਾਫੀ ਭਿਆਨਕ ਅੱਗ ਲੱਗੀ ਸੀ ਤਾਂ ਸਾਨੇ ਬੁਝਾਈ ਹੈ ਜੀ ਆ ਕੇ। ਜੇ ਉਰੇ ਅੱਠ ਸੱਤ ਅੱਠ ਸਿਲੰਡਰ ਪਏ ਨੇ, ਗੇਟ ਤੋੜ ਕੇ ਭੱਜੇ ਨੇ, ਜੇ ਨਾ ਚੱਕਦੇ ਤਾਂ ਜੀ ਸਾਰਾ ਤਬੇਲਾ ਹੀ ਫੁੱਕ ਜਾਂਦਾ।
ਪਟਾਸ ਵੀ ਉਰੇ ਪਈ ਹੈ।
ਪਟਾਸ ਵੀ ਖਾਸੀ ਪਈ ਤੀ ਉਰੇ, ਤੀਹ ਪੈਂਤੀ ਬੰਦੇ ਥੇ।
ਹੂੰ
ਰੋਜ਼ ਹੀ ਉਰੇ ਲੇਬਰ ਵਧੀਆ ਤਗੜਾ ਕੰਮ ਕਾਰ ਥਾ ਜੀ ਉਰੇ।
ਤੁਸੀਂ ਫਾਇਰ ਬ੍ਰਿਗੇਡ ਲੈ ਗਏ ਹੋ, ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਸੀ ਇਹ?
ਸਾਨੂੰ ਜੀ ਕੰਟਰੋਲ ਰੂਮ ਤੋਂ ਕਾਲ ਆਈ ਸੀ, ਫਾਇਰ ਕਾਲ, ਵੀ ਮਾਨਾ ਰੋਡ ਦੇ ਉੱਪਰ ਇੱਕ ਤਬੇਲੇ ਦੇ ਵਿੱਚ, ਬੰਦ ਪਏ ਤਬੇਲੇ ਦੇ ਵਿੱਚ ਪਟਾਕਿਆਂ ਨੂੰ ਅੱਗ ਲੱਗੀ ਹੈ, ਜਲਦੀ ਫਾਇਰ ਟੈਂਡਰ ਭੇਜਿਆ ਜਾਵੇ। ਅਤੇ ਅਸੀਂ ਮੌਕੇ 'ਤੇ ਮੇਰੀ ਟੀਮ ਅਤੇ ਗੱਡੀ ਫਾਇਰ ਟੈਂਡਰ ਲੈ ਕੇ ਆਏ ਅਤੇ ਅੱਗ ਬੁਝਾਈ ਸਾਰੀ। ਪਾਣੀ ਮਾਰ ਕੇ ਜਿੰਨਾ ਵੀ ਸੀਗਾ ਸਟੋਕ ਅਸੀਂ ਸਾਰਾ ਗਿੱਲਾ ਕਰਕੇ ਡੈਮੇਜ ਕਰ ਦਿੱਤਾ। ਅਤੇ ਮੌਕੇ 'ਤੇ ਕੋਈ ਵੀ ਸਾਨੂੰ ਉਰੇ ਮਿਲਿਆ ਨਹੀਂ, ਜੋ ਸੀਗੇ ਬਣਾਉਣ ਵਾਲੇ ਲੇਬਰ ਜੋ ਭੱਜ ਗਏ।
ਜਿੰਦਾ ਲੱਗਿਆ ਹੋਇਆ ਸੀ ਤਬੇਲੇ ਨੂੰ?
ਨਹੀਂ, ਸਾਡੇ ਆਉਂਦੇ ਨੂੰ ਤਾਂ ਪਬਲਿਕ ਇਕੱਠੀ ਹੋਈ ਸੀਗੀ, ਗੇਟ ਖੁੱਲ੍ਹੇ ਸੀ ਅਤੇ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਸੀ ਅਤੇ ਅਸੀਂ ਆ ਕੇ ਫੌਰਨ ਅੱਗ ਬੁਝਾ ਕੰਟਰੋਲ ਕਰੀਏ ਵੀ ਗਾਹਾਂ ਨਾ ਵੱਧ ਜਾਵੇ, ਹੋਰ ਨਾ ਨੁਕਸਾਨ।
ਕੋਈ ਮੁਹੱਲੇ ਵਾਲਿਆਂ ਨੇ ਕੋਈ ਦੱਸਿਆ ਹੋਵੇ ਕਿ ਵੀ ਕੌਣ ਸੀ, ਕੋਈ ਕਿਹਦੇ?
ਮੁਹੱਲੇ ਵਾਲੇ ਵੀ ਸਾਰੇ ਇਹੀ ਕਹਿ ਰਹੇ ਵੀ ਕੋਈ ਯੂਪੀ ਦੇ ਸੀਗੇ ਲੇਬਰ ਵਾਲੇ, ਜੋ ਬੰਦੇ ਬਣਾਉਂਦੇ ਸੀ, ਉਹ ਸਾਰੇ ਕਹਿੰਦੇ ਮੌਕੇ ਤੋਂ ਭੱਜ ਗਏ, ਜਿਨ੍ਹਾਂ ਦੇ ਵਿੱਚ ਕੁਛ ਛੋਟੇ ਬੱਚੇ ਵੀ ਥੇ ਬਹੁਤ। ਜਦੋਂ ਮੁਹੱਲੇ ਵਾਲਿਆਂ ਨੇ, ਆਲੇ ਦੁਆਲੇ ਲੋਕਾਂ ਨੇ ਉਹ ਕੱਢੇ ਨੇ ਅੰਦਰੋਂ ਗੇਟ ਤੋੜ ਕੇ।
ਆਖਿਰਕਾਰ ਇਸ ਫੈਕਟਰੀ ਦਾ, ਪਟਾਕਾ ਫੈਕਟਰੀ ਦਾ ਮਾਲਕ ਕੌਣ ਹੈ? ਜਿਹੜੇ ਬੰਦੇ ਉਰੇ ਬਿਹਾਰੀ ਕੰਮ ਕਰਦੇ ਸੀ, ਉਹ ਭੱਜ ਚੁੱਕੇ ਨੇ। ਅਗਰ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ? ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਮਨੀਸ਼ ਵਰਮਾ, punjabi khabra, malerkotla.